ਪੰਚਾਇਤ ਅਤੇ ਪ੍ਰਸ਼ਾਸਨ ਨੇ ਪਿੰਡ ਤਲਵੰਡੀ ਹਲਕਾ ਭਦੌੜ ਵਿਖੇ ਪੰਚਾਇਤੀ ਜ਼ਮੀਨ ਦਾ ਕਬਜ਼ਾ ਛੁਡਾਇਆ। ਤਕਰੀਬਨ 28 ਕਿੱਲੇ ਪੰਚਾਇਤੀ ਜ਼ਮੀਨ ਦੇ 7 ਸਾਲਾਂ ਤੋਂ ਹੋਇਆ ਸੀ ਨਜਾਇਜ਼ ਕਬਜ਼ਾ। ਸਾਬਕਾ ਅਤੇ ਮੌਜੂਦਾ ਸਰਪੰਚ ਨੇ ਭਗਵੰਤ ਮਾਨ ਸਰਕਾਰ ਦਾ ਕੀਤਾ ਧੰਨਵਾਦ। ਪਿੰਡ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਬਰਨਾਲਾ ਜ਼ਿਲ੍ਹੇ ਦੇ ਹਲਕਾ ਭਦੌੜ ਅਧੀਨ ਪੈਂਦੇ ਪਿੰਡ ਤਲਵੰਡੀ ਦੀ, ਜਿੱਥੇ ਬੀਡੀਪੀਓ ਜਗਰਾਜ ਸਿੰਘ ਸਹਿਣਾ, ਨਾਇਬ ਤਹਿਸੀਲਦਾਰ ਰਾਜ ਪ੍ਰਿਤਪਾਲ ਸਿੰਘ ਧਨੋਲਾ, ਗ੍ਰਾਮ ਪੰਚਾਇਤ ਤਲਵੰਡੀ ਅਤੇ ਪੰਜਾਬ ਪੁਲਿਸ ਦੀ ਸਹਾਇਤਾ ਦੇ ਨਾਲ 218 ਕਨਾਲਾਂ 7 ਮਰਲੇ ਪੰਚਾਇਤੀ ਜ਼ਮੀਨ ਦਾ ਕਬਜ਼ਾ ਛੁਡਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਹੈ। ਪਿੰਡ ਦੇ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਵੱਲੋਂ ਭਗਵੰਤ ਸਿੰਘ ਮਾਨ ਸਰਕਾਰ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ 7 ਸਾਲ ਤੋਂ ਹੋਏ ਕਬਜ਼ੇ ਨੂੰ ਛੁਡਾ ਕੇ ਜਿੱਥੇ ਪਿੰਡ ਨੂੰ ਕਾਮਯਾਬੀ ਦਵਾਈ ਹੈ, ਉੱਥੇ ਪਿੰਡ ਦਾ ਵਿਕਾਸ ਵੀ ਚੰਗੀ ਤਰ੍ਹਾਂ ਹੋ ਸਕੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਖਬਰ ਭਦੌੜ ਤੋਂ ਪੱਤਰਕਾਰ ਗੁਰਸੇਵਕ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਨੂੰ ਅੱਜ ਜ਼ਮੀਨ ਦਾ ਕਬਜ਼ਾ ਦਵਾਇਆ ਗਿਆ, ਤੁਹਾਡੇ ਬੰਨਿਓ ਜ਼ਮੀਨ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਬੋਰਡ ਲਾਏ ਗਏ ਨੇ, ਹਨਾ?
ਹਾਂਜੀ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਵੀਰ ਚੰਦ, ਸਾਬਕਾ ਸਰਪੰਚ ਪਿੰਡ ਤਲਵੰਡੀ, ਮੇਰੇ ਨਾਲ ਸਾਰੀ ਪੰਚਾਇਤ ਖੜੀ ਆ ਤੇ ਸਾਰੇ ਨਗਰ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬੋਰਡ ਲਗਾਏ ਗਏ ਆ, ਸਾਨੂੰ ਬਹੁਤ ਖੁਸ਼ੀ ਆ ਪਿੰਡ ਨੂੰ ਤੇ ਪੰਚਾਇਤ ਨੂੰ, ਜਿਹੜੇ ਨਗਰ ਤਲਵੰਡੀ ਦੀ ਪੰਚਾਇਤ ਦੇ ਹੱਕ ਦੇ ਵਿੱਚ ਬੋਰਡ ਲੱਗਿਆ ਵੀ ਪੰਚਾਇਤ ਦੀ ਇਹ ਤਲਵੰਡੀ ਦੀ ਜ਼ਮੀਨ ਆ। ਇੱਕ ਜੀ ਜਿਹੜਾ ਠੇਕੇਦਾਰ ਸੀਗਾ ਬਲਜਿੰਦਰ ਸਿੰਘ ਸਨ of Darshan Singh, ਉਹਨੇ ਮਤਲਬ ਪੰਚਾਇਤ ਨੂੰ ਗੁੰਮਰਾਹ ਕਰਾਈ, ਮੈਂ ਪੈਲੀ ਪੱਧਰ ਕਰ ਦਾਂਗਾ। ਉਹਨੇ ਵਿੱਚ ਪੱਧਰ ਕਰਨ ਦੀ ਬਜਾਏ ਮਾਈਨਿੰਗ ਦੇ ਉਹ ਚਲਾ ਲਿਆ, ਧੰਦਾ ਚਲਾ ਲਿਆ, ਬਰੇਤੀ ਦਾ ਧੰਦਾ ਚਲਾ ਲਿਆ। ਟਿੱਪਰ ਇੱਥੋਂ ਭਰ ਭਰ ਬਰਨਾਲੇ ਜਾਂਦੇ ਸੀਗੇ ਜੀ, ਦਿਨ ਪਰ ਰਾਤ ਚੱਲਦੇ ਸੀਗੇ ਜੀ। ਉਹ ਜਿਹੜੀ ਇਹਦੇ ਆਹ ਦੇਖ ਲਓ ਭਲਾ, ਕੈਮਰਾ ਮਾਰ ਲਓ, ਇੱਧਰਲੀ ਪੈਲੀ ਨੀਵੀਂ ਆ ਤੇ ਇੱਧਰਲੀ ਉੱਚੀ ਆ। ਦੱਸੇ ਸਾਨੂੰ ਵੀ ਕਿਹੜੀ ਉਹਨੇ ਪੱਧਰ ਕਰੀ ਆ ਜੀ। ਉਹਨੇ ਤਾਂ ਬਰੇਤੀ ਇੱਥੋਂ ਚੱਕ ਚੱਕ ਟਿੱਪਰ ਵੇਚੇ ਆ ਜੀ। ਦੋ ਉਹਨਾਂ ਦੇ ਪਰਚੇ ਹੋਏ ਆ ਜੀ ਮਾਈਨਿੰਗ ਦੇ ਵਿੱਚ, ਤੇ ਕੋਈ ਪੰਚਾਇਤ ਨੂੰ ਆਮਦਨ ਨਹੀਂ ਹੋਈ, ਕੋਈ ਪਿੰਡ ਨੂੰ ਆਮਦਨ ਨਹੀਂ ਹੋਈਗੀ। ਉਹਦੇ ਸਾਡੇ 7 ਸਾਲ ਐ ਖਰਾਬ ਗਏ ਆ ਜੀ, ਕੋਈ ਵਿਕਾਸ ਨਹੀਂ ਹੋਇਆ ਪਿਛਲੀ ਪੰਚਾਇਤ ਵੇਲੇ। ਤੇ ਹੁਣ ਜਿਹੜਾ ਪੰਚਾਇਤ ਨਵੀਂ ਬਣੀ ਆ ਜੀ, ਉਹਨੇ ਉਪਰਾਲਾ ਕਰਿਆਗਾ, ਇਹ ਕੇਸ ਨੂੰ ਝਗੜਿਆਗਾ ਤੇ ਜਿਹੜੀ ਨਵੀਂ ਪੰਚਾਇਤ ਨੂੰ ਇਹਨੇ ਸਾਨੂੰ ਕੋਰਟਾਂ ਦੇ ਵਿੱਚ ਨਜਾਇਜ਼ ਘੜੀਸਿਆਗਾ। ਉਲਟਾ ਚੋਰ ਕੋਤਵਾਲ ਨੂੰ ਡਾਂਟੇ ਜੀ। ਇਹਨਾਂ ਨੇ ਮਤਲਬ ਵੀ ਜਿਹੜਾ ਆਪ ਗਲਤੀ ਕਰਕੇ ਤੇ ਦੂਸਰਿਆਂ 'ਚ ਗਲਤੀ ਕੱਢਣ, ਕੋਰਟ ਦੇ ਵਿੱਚ ਨਜਾਇਜ਼ ਇਹਨਾਂ ਨੇ ਜਿਹੜੇ ਹੈਗੇ ਹੈਗੇ ਪੰਚਾਇਤ ਦੇ ਵਿੱਚ ਉਹ ਝੂਠੀਆਂ ਦਰਖਾਸਤਾਂ ਦਿੱਤੀਆਂ ਜੀ, ਅਫਸਰਾਂ ਦੇ ਕੋਲੇ ਦਿੱਤੀਆਂ। ਪਰ ਪੰਚਾਇਤ ਨੇ ਹਿੰਮਤ ਨਹੀਂ ਹਾਰੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਸਾਡਾ, ਪੂਰਾ ਦਿੱਤਾ ਸਾਥ ਜੀ ਪੰਚਾਇਤ ਦਾ। ਅਸੀਂ ਹੁਣ ਜਿਹੜਾ ਇਹ 20 ਤਰੀਕ ਨੂੰ ਕੇਸ ਜਿੱਤਿਆ ਡਾਇਰੈਕਟਰ ਚੰਡੀਗੜ੍ਹੋਂ ਜੀ। ਤੇ ਅੱਜ ਦੇ ਜਿਹੜਾ ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਸੀਗਾ ਜੀ, ਬੀਡੀਓ ਸਾਹਿਬ ਦੀ ਸਹਿਣਾ ਸੀਗੇ, ਡੀਡੀਪੀਓ ਬਰਨਾਲਾ ਸੀਗੇ ਜੀ, ਉਹਨਾਂ ਨੇ ਸਾਨੂੰ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਨਗਰ ਦੀ ਹਾਜ਼ਰੀ ਦੇ ਵਿੱਚ ਸਾਨੂੰ ਜਿਹੜਾ ਹੈਗਾ ਗਾ ਕਬਜ਼ਾ ਦਵਾਇਆ ਗਾ। ਤੇ ਹੁਣ ਜਿਹੜਾ ਹੁਣ ਅਸੀਂ ਇਹਦੀ ਗਾਂਹ ਵਾਲੀ ਜਿਹੜੀ ਹੈਗਾ ਗਾ ਇਹਦੀ ਬੋਲੀ ਕਰਾਵਾਂਗੇ ਜੀ, ਪੰਚਾਇਤ ਕਰਾਊਗੀ, ਜੋ ਵੀ ਇਹਦਾ ਆਮਦਨ ਹੋਊਗੀ ਉਹ ਵਿਕਾਸ, ਪਿੰਡ ਦੇ ਵਿਕਾਸ ਤੇ ਲਾਵਾਂਗੇ। ਤੇ ਹੁਣ ਵਾਲਾ ਫਰਕ ਦੇਖ ਲਓ ਜੀ, 5 ਸਾਲਾਂ ਦੇ ਪਿਛਲਾ ਤੁਸੀਂ ਕੱਢ ਲਿਓ ਅੰਕੜੇ, ਕਿੰਨਾ ਕੰਮ ਹੋਇਆ। ਤੇ ਹੁਣ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜਾ ਹੈਗਾ ਗਾ ਗਾਂਹ ਨੂੰ ਸਾਡਾ ਸਾਥ ਦਿੱਤਾ ਜਾਵੇ। ਤੇ ਜਿਹੜਾ ਹੈਗਾ ਹੁਣ ਇਹ ਸਾਈਡ ਹੈਗੀ ਹੈਗੀ 218 ਆਖਿਆ ਸੀਗਾ ਜੀ? ਹਾਂ, 218, ਇਹਦੇ ਵਿੱਚੋਂ ਆਮਦਨ ਕਰਕੇ ਜੀ ਅਸੀਂ ਵੱਧ ਤੋਂ ਵੱਧ ਪਿੰਡ ਤੇ ਲਾਵਾਂਗੇ। ਤੇ ਜਿਹੜੇ ਗਾਂਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੇ ਇਹੋ ਜਿਹੇ ਗਲਤ ਅਨਸਰ ਹੈਗੇ ਵੀ ਐ ਨਜਾਇਜ਼ ਕਬਜ਼ਾ ਕਰਦੇ ਆ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਤੇ ਪਰਚਾ ਠੋਕ ਕੇ ਦਿੱਤਾ ਜਾਵੇ ਜੀ। ਜਿਹੜਾ ਸਾਰੀ ਪਿੰਡ ਦੀ ਆਮਦਨ ਨੂੰ ਰੋਕਦੇ ਹੈਗੇ, ਰੋਕ ਕੇ ਉਹਨਾਂ ਦੇ ਜੇਬਾਂ ਭਰਨ ਦੀ ਗੱਲ ਕਰੀ ਉਹਨਾਂ ਨੇ ਆਪਦੀ। ਇੰਨਾ ਕਹਿੰਦਾ ਹੋਇਆ ਮੈਂ ਪ੍ਰਸ਼ਾਸਨ ਦਾ ਤੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਨੂੰ ਜ਼ਮੀਨ ਦਾ ਕਬਜ਼ਾ ਦਵਾਇਆ ਗਿਆ।
ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਅਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ MLA ਸਤਿਕਾਰਯੋਗ ਲਾਭ ਸਿੰਘ ਉਗੋਕੇ ਜੀ ਦਾ, ਉਹਨਾਂ ਸਦਕਾ ਦੂਜਾ ਆਪਣੇ ਜ਼ਮੀਨ ਅੱਜ ਨਜਾਇਜ਼ ਕਬਜ਼ਾ ਛੁੱਟਿਆ ਗਾ। ਇਹ ਨਜਾਇਜ਼ ਕਬਜ਼ਾ ਕੀਤਾ ਵਾ ਸੀਗਾ ਬਲਜਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਬਲਬੀਰ ਸਿੰਘ ਪੁੱਤਰ ਨਛੱਤਰ ਸਿੰਘ। ਇਹਨਾਂ ਦਾ ਕਬਜ਼ਾ ਨਜਾਇਜ਼ ਪੈਲੀ ਤੇ ਕੀਤਾ ਵਾ ਸੀ। 2019 ਦੇ ਵਿੱਚ ਇਹ ਵਾਹੁਣ ਲੱਗੇ ਸੀ। 7 ਸਾਲ ਇਹਨਾਂ ਨੇ ਪੈਲੀ ਵਾਹ ਲਈ ਆ ਤੇ ਥੋੜ੍ਹਾ ਬਹੁਤਾ ਠੇਕਾ ਜਿਹਾ ਪਹਿਲਾਂ ਭਰਦੇ ਸੀ, ਹੁਣ ਉਹ ਵੀ ਨਹੀਂ ਭਰਿਆ ਤੇ ਨਜਾਇਜ਼ ਕਬਜ਼ਾ ਕਰਨ ਨੱਪਣ ਨੂੰ ਫਿਰਦੇ ਸੀ ਵੀ ਅਸੀਂ ਨੱਪਾਂਗੇ। 15 ਸਾਲਾਂ ਦਾ ਮਤਾ ਪਾ ਲਿਆ ਸੀ ਇਹਨਾਂ ਨੇ ਕੱਟ ਵੱਢ ਕਰਕੇ। ਇਹ ਪਹਿਲਾਂ 5 ਸਾਲ ਦੀ ਖਾਤਰ DDP ਤੋਂ ਮਨਜ਼ੂਰੀ ਲੈ ਕੇ ਵਹਾਈ ਸੀਗੀ, ਉਹਨੂੰ ਇਹਨਾਂ ਨੇ ਏਕਾ ਲਾ ਕੇ ਮੂਹਰੇ 15 ਕਰਕੇ 15 ਸਾਲ ਦਾ ਬਣਾਤਾ ਜੀ, ਸਰਪੰਚ ਨਾਲ ਰਲ ਕੇ ਜੀ।
ਅੱਛਾ, ਜਿਵੇਂ 5 ਸਾਲ ਲਈ ਪਹਿਲਾਂ ਲਿਖ ਲਿਆ ਹੋਇਆ ਸੀ?
ਹਾਂਜੀ।
ਤੇ ਉਸ ਤੋਂ ਬਾਅਦ ਉਹਦੇ ਮੂਹਰੇ ਏਕਾ ਲਾ ਕੇ ਇਹਨਾਂ ਨੇ 420 ਕੀਤੀ।
ਹਾਂਜੀ, 420 ਕੀਤੀ ਹੈ ਜੀ।
ਕਿੰਨੀ ਜ਼ਮੀਨ ਸੀ ਸਰਪੰਚ ਸਾਹਿਬ?
ਇਹ ਹੈਗੀ ਹੈ ਜੀ 218 ਕਨਾਲਾਂ 7 ਮਰਲੇ ਥਾਂ ਸੀਗੇ ਜੀ। ਇਹ ਤੇ ਕਬਜ਼ਾ ਸੀ ਇਹਨਾਂ ਤੇ ਜੀ।
ਅੱਜ ਮਤਲਬ ਜਿਹੜਾ ਤੁਹਾਨੂੰ ਕਬਜ਼ਾ ਦਵਾਇਆ ਗਿਆ ਤਾਂ ਪ੍ਰਸ਼ਾਸਨ ਵੱਲੋਂ ਕੌਣ ਕੌਣ ਆਏ ਸੀ?
ਪ੍ਰਸ਼ਾਸਨ ਵੱਲੋਂ ਜੀ DDPO ਸਾਹਿਬ ਸੀਗੇ, BDO ਸਾਹਿਬ ਸੀਗੇ, ਨਾਇਬ ਤਹਿਸੀਲਦਾਰ ਸਾਹਿਬ ਸੀਗੇ ਜੀ ਤੇ DSP ਸਾਹਿਬ ਸੀਗੇ ਤੇ ਭਦੌੜ ਤੋਂ SHO ਸਾਹਿਬ ਸੀ ਫੋਰਸ ਦੇ ਨਾਲ ਜੀ। ਇਹਨਾਂ ਨੇ ਸਾਨੂੰ ਨਜਾਇਜ਼ ਕਬਜ਼ਾ ਅੱਜ ਸਾਡੇ ਪਰਮਜੀਤ ਕੌਰ ਸਰਪੰਚ ਨੂੰ ਅੱਜ ਕਬਜ਼ਾ ਦਵਾਇਆ ਜੀ, ਪੰਚਾਇਤ ਤਲਵੰਡੀ ਨੂੰ।
ਸਰ, ਕੀ ਕਹਿਣਾ ਚਾਹੋਗੇ, ਜਿਹੜਾ ਪਿੰਡ ਤਲਵੰਡੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜ਼ਮੀਨ ਦਾ ਸਿਲਸਿਲਾ ਚੱਲ ਰਿਹਾ ਸੀ, ਅੱਜ ਤੁਹਾਡੇ ਸਹਿਯੋਗ ਦੇ ਨਾਲ ਉਹਦਾ ਕਬਜ਼ਾ ਦਵਾਇਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹ ਸੀ ਕਿ ਜਿਹੜੀ ਪੰਚਾਇਤ ਸਮੁੱਚੀ ਗ੍ਰਾਮ ਪੰਚਾਇਤ ਤੱਕ ਜਿਹੜੇ ਗ੍ਰਾਮ ਪੰਚਾਇਤ ਤਲਵੰਡੀ ਦੇ ਨਗਰ ਨਿਵਾਸੀ ਆ, ਠੀਕ ਆ, ਉਹਨਾਂ ਵੱਲੋਂ ਵੀ ਜਿਹੜਾ ਪੰਚਾਇਤ ਨੂੰ ਸਹਿਯੋਗ ਦਿੱਤਾ ਗਿਆ ਸੀ। ਤੇ ਪਿਛਲੇ ਸਮੇਂ ਤੋਂ ਇਹ ਜਿਹੜੇ ਬਲਜਿੰਦਰ ਸਿੰਘ ਸੀ, ਜਿਹੜੇ ਆਪਣੇ ਜਿਨ੍ਹਾਂ ਕੋਲ ਇਹ ਕਬਜ਼ਾ ਸੀ ਤੇ ਰਕਬਾ ਲਗਭਗ 218 ਕਨਾਲਾਂ 7 ਮਰਲੇ ਸੀ। ਤੇ ਅੱਜ ਮਾਨਯੋਗ ਜੀਡੀਸੀ ਮੈਮ ਜੀ ਦੇ ਹੁਕਮ ਮੁਤਾਬਕ ਜਿਹੜਾ 20/6/2025 ਨੂੰ ਫੈਸਲਾ ਹੋਇਆ, ਉਹਦੇ ਅਗੇਂਸਟ ਅਸੀਂ ਸਮੁੱਚੀ ਗ੍ਰਾਮ ਪੰਚਾਇਤ, ਜਿਹੜੇ ਡਿਊਟੀ ਮੈਜਿਸਟਰੇਟ ਸਾਹਿਬਾਨ ਤੇ ਪੁਲਿਸ ਫੋਰਸ ਦੀ ਸਹਾਇਤਾ ਨਾਲ ਸਾਡੇ ਮਾਨਯੋਗ ਡੀਡੀਪੀਓ ਸਾਹਿਬ ਵੀ ਸੀ ਤੇ ਮੈਂ ਐਜ ਏ ਵੀਡੀਓ, ਸਾਡੇ ਨਾਲ ਜਿਹੜੇ ਪੰਚਾਇਤ ਸਕੱਤਰ ਤੇ ਗ੍ਰਾਮ ਪੰਚਾਇਤ ਨਾਲ ਸੰਬੰਧ ਜਿਹੜੇ ਸੁਖਪਾਲ ਕੌਰ ਜੀ ਸੌਰੀ ਪੰਚਾਇਤ ਸਕੱਤਰ, ਸਾਡੇ ਪੰਚਾਇਤ ਦੇ ਸਾਰਿਆਂ ਨੇ ਮਿਲ ਕੇ ਤੇ ਸਮੁੱਚੇ ਨਗਰ ਸਰਪੰਚ ਦੀਆਂ ਸਹਾਇਤਾ ਨਾਲ ਅੱਜ ਉਹਨਾਂ ਦੇ ਗ੍ਰਾਮ ਪੰਚਾਇਤ ਕੋਲ ਇਹ 218 ਕਨਾਲਾਂ 7 ਮਰਲੇ ਜਿਹੜਾ ਉਹ ਰਕਬਾ ਦਾ ਕਬਜ਼ਾ ਛੁਡਾਇਆ ਗਾ ਤੇ ਗ੍ਰਾਮ ਪੰਚਾਇਤ ਨੂੰ ਇਹਦੀ ਇਨਕਮ ਹੋ ਗਈ। ਅਸੀਂ ਜਲਦੀ ਹੀ ਅੱਜ ਮੈਂ ਗ੍ਰਾਮ ਪੰਚਾਇਤ ਦਾ ਤਾਲਮੇਲ ਕਰਕੇ ਅਸੀਂ ਇਹਨਾਂ ਦੀ ਜਿਹੜੀ ਹੈਗੀ ਆ ਬੋਲੀ ਵੀ ਜਲਦੀ ਰੱਖ ਰਹੇ। ਇਹ ਜਿਹੜੀ ਬੋਲੀ ਆ, ਅਸੀਂ ਜਿਹੜੀ ਪੰਚਾਇਤ ਦੀ ਸਹਾਇਤਾ ਨਾਲ ਖੁੱਲ੍ਹੀ ਬੋਲੀ ਹੋਊਗੀ, ਉਹਦੀ ਮਨਿਆਦੀ ਵਗੈਰਾ ਹੋਊਗੀ, ਉਹ ਪੰਚਾਇਤ ਨੂੰ ਇਹਦੇ ਨਾਲ ਇਨਕਮ ਹੋਊਗੀ, ਉਹਦੇ ਆਪਣੇ ਵਿੱਤੀ ਸਾਧਨ ਹੋਣਗੇ ਤੇ ਜਿੱਥੇ ਪੰਚਾਇਤ ਨੂੰ ਲੱਗੂਗਾ ਤੇ ਵੀ ਆਹ ਗ੍ਰਾਂਟ ਨਹੀਂ ਇਸ ਕੰਮ ਲਈ, ਪਰੰਤੂ ਇਹਦੀ ਜ਼ਰੂਰਤ ਆ, ਉੱਥੇ ਐਜ ਰੂਲ ਖਰਚ ਕਰ ਸਕਦੇ। ਸਮੁੱਚੀ ਗ੍ਰਾਮ ਪੰਚਾਇਤ, ਜਿਹੜੇ ਨਗਰ ਨਿਵਾਸੀ ਆ, ਬੜੇ ਖੁਸ਼ ਆ। ਇਹ ਜਿਹੜਾ ਅਸੀਂ ਨਜਾਇਜ਼ ਕਬਜ਼ਾ ਦੂਰ ਕਰਵਾਇਆ, ਐਜ ਏ ਰੂਲ ਹੀ ਕਰਵਾਇਆ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ।
ਜੀ, ਕਬਜ਼ਾ ਦਵਾਇਆ ਗਿਆ ਸੀ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਸਰਕਾਰੀ ਜ਼ਮੀਨ ਹੈ ਜੀ। ਮਤਲਬ ਪਹਿਲਾਂ ਪੰਚਾਇਤ ਤੋਂ ਇਹਨਾਂ ਨੇ ਲਈ ਸੀ ਤੇ 24 ਚ ਇਹਨਾਂ ਦਾ ਖਤਮ ਹੋ ਗਿਆ ਸੀਗਾ ਐਗਰੀਮੈਂਟ ਮੁਤਾਬਕ, ਤੇ ਇਹ ਅਜੇ ਵਕੇਟ ਨਹੀਂ ਸੀ ਕਰ ਰਹੇ। ਫਿਰ ਸਰਕਾਰ ਦੇ ਸਮਰੱਥ ਅਧਿਕਾਰੀ ਨੇ ਆਪਣੀ ਕਾਰਵਾਈ ਪਾ ਕੇ ਇਹਨਾਂ ਤੋਂ ਪੋਜੈਸ਼ਨ ਲੈਣ ਬਾਰੇ ਲਿਖਿਆ, ਤਾਂ ਇਹਨਾਂ ਨੇ ਫਿਰ ਸਾਡੀ ਪ੍ਰੋਟੈਕਸ਼ਨ ਲੈ ਕੇ ਅੱਜ ਕਬਜ਼ਾ ਲੈ ਲਿਆ।
ਸਰ, ਕਿੰਨੀ ਜ਼ਮੀਨ ਸੀਗੀ ਜੀ?
ਕੁਛ 27 ਕੁ ਕਿੱਲੇ ਦੱਸਦੇ ਆ, ਬਾਕੀ ਐਗਜ਼ੈਕਟ ਫਿਗਰ ਇਹਨਾਂ ਨੂੰ ਪਤਾ ਹੋਊ।